ਤੇ ਅਹਿਮ ਖਬਰ ਦਾ ਰੁਖ ਕਰ ਲੈਣੇ। ਦੱਸੀਏ ਕਿ ਕਿਸਾਨਾਂ ਦੇ ਵੱਲੋਂ ਕੱਲ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਸੀ, ਪਰ ਉਹ ਫਿਲਹਾਲ ਦੇ ਲਈ ਮੁਲਤਵੀ ਕਰ ਦਿੱਤਾ ਗਿਆ। ਕਿਸਾਨ ਆਗੂ Sarwan Singh Pandher ਜੋ ਕਿ ਵਾਰ-ਵਾਰ ਜ਼ਿਕਰ ਕਰ ਰਹੇ ਸੀ ਕਿ ਦਿੱਲੀ ਕੂਚ ਜ਼ਰੂਰ ਕੀਤਾ ਜਾਵੇਗਾ, ਫਿਲਹਾਲ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੇ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਗਿਆ। ਹਾਲਾਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਲਗਾਤਾਰ ਡਟੇ ਹੋਏ ਨੇ, ਜੋ ਕੱਲ ਨੂੰ ਯਾਨੀ ਕਿ 21 ਜਨਵਰੀ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਕਿਸਾਨਾਂ ਦੇ ਵੱਲੋਂ ਉਲੀਕਿਆ ਗਿਆ ਸੀ, ਉਸ ਨੂੰ ਫਿਲਹਾਲ ਦੇ ਲਈ ਮੁਲਤਵੀ ਕੀਤਾ ਗਿਆ। ਹੁਣ 26 ਜਨਵਰੀ ਨੂੰ ਜੋ ਦਿੱਲੀ ਕੂਚ ਜੋ ਕਿ ਕਿਸਾਨ ਕਰ ਸਕਦੇ ਨੇ, 26 ਜਨਵਰੀ ਤੱਕ ਅਗਲਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ। 26 ਜਨਵਰੀ ਤੱਕ ਦਿੱਲੀ ਕੂਚ ਜੋ ਕਿ ਫਿਲਹਾਲ ਦੇ ਲਈ ਮੁਲਤਵੀ ਕੀਤਾ ਗਿਆ ਹੈ। ਕਿਸਾਨ ਆਗੂ Sarwan Singh Pandher ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ ਕਿ 21 ਜਨਵਰੀ ਨੂੰ ਦਿੱਲੀ ਕੂਚ ਉਹ ਜ਼ਰੂਰ ਕਰਨਗੇ, ਪਰ ਫਿਲਹਾਲ ਇਸ ਪ੍ਰੋਗਰਾਮ ਨੂੰ, ਦਿੱਲੀ ਕੂਚ ਦੇ ਪ੍ਰੋਗਰਾਮ ਨੂੰ ਕਿਸਾਨਾਂ ਦੇ ਵੱਲੋਂ ਮੁਲਤਵੀ ਕੀਤਾ ਗਿਆ। 26 ਜਨਵਰੀ ਤੱਕ ਦਿੱਲੀ ਕੂਚ ਦਾ ਪ੍ਰੋਗਰਾਮ ਕਿਸਾਨਾਂ ਦੇ ਵੱਲੋਂ ਮੁਲਤਵੀ ਕੀਤਾ ਗਿਆ। ਤੇ ਇਸ ਵਕਤ ਦੀ ਸਭ ਤੋਂ ਵੱਡੀ breaking news ਆ ਰਹੀ ਹੈ ਕਿ ਜੋ ਕੱਲ ਨੂੰ ਕਿਸਾਨਾਂ ਦੇ ਜਥੇ ਦੇ ਵੱਲੋਂ ਦਿੱਲੀ ਕੂਚ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਪ੍ਰੋਗਰਾਮ ਉਲੀਕਿਆ ਗਿਆ ਸੀ, ਫਿਲਹਾਲ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ। 26 ਜਨਵਰੀ ਤੱਕ ਕਿਸਾਨਾਂ ਦਾ ਇਹ ਪ੍ਰੋਗਰਾਮ ਮੁਲਤਵੀ ਕੀਤਾ ਗਿਆ। ਕਿਸਾਨ ਜੋ ਕਿ ਲਗਾਤਾਰ ਵੱਖ-ਵੱਖ ਬਾਰਡਰਾਂ ਤੇ ਆਪਣੇ ਹੱਕ ਦੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਤਾਂ ਕਈ ਵਾਰ ਇਸ ਤੋਂ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਗਿਆ, ਪਰ ਜੋ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਦਾਗੇ ਗਏ, ਉਸ ਤੋਂ ਬਾਅਦ ਕਿਸਾਨਾਂ ਦਾ ਇਹ ਦਿੱਲੀ ਕੂਚ ਦਾ ਪ੍ਰੋਗਰਾਮ ਹਾਲਾਂਕਿ ਕੋਈ ਵੀ ਹੁਣ ਤੱਕ ਸਫਲ ਨਹੀਂ ਹੋ ਪਾਇਆ। ਤਾਂ 21 ਜਨਵਰੀ ਦੀ ਤਰੀਕ ਤੈਅ ਕੀਤੀ ਗਈ ਸੀ ਕਿ ਇੱਕ ਵਾਰ ਮੁੜ ਤੋਂ ਜੋ ਕਿਸਾਨ ਦਿੱਲੀ ਕੂਚ ਕਰਨਗੇ, ਫਿਲਹਾਲ ਦੇ ਲਈ ਇਸ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਗਿਆ। ਹੁਣ 26 ਜਨਵਰੀ ਤੱਕ ਦਿੱਲੀ ਕੂਚ ਪ੍ਰੋਗਰਾਮ ਨੂੰ ਕਿਸਾਨਾਂ ਦੇ ਵੱਲੋਂ ਮੁਲਤਵੀ ਕੀਤਾ ਗਿਆ। ਤੇ ਇਸ ਵੇਲੇ ਦੀ ਸਭ ਤੋਂ ਵੱਡੀ breaking news ਤੁਹਾਨੂੰ Zee Punjab Haryana Himachal ਤੇ ਦਿਖਾ ਰਿਹਾ ਕਿ ਕਿਸਾਨਾਂ ਦਾ ਦਿੱਲੀ ਕੂਚ ਪ੍ਰੋਗਰਾਮ ਫਿਲਹਾਲ ਦੇ ਲਈ ਮੁਲਤਵੀ ਹੋਇਆ ਹੈ। 26 ਜਨਵਰੀ ਤੱਕ ਦਿੱਲੀ ਕੂਚ ਪ੍ਰੋਗਰਾਮ ਨੂੰ ਮੁਲਤਵੀ ਕਰ ਦਿੱਤਾ ਗਿਆ। ਕਿਸਾਨ ਆਗੂ Sarwan Singh Pandher ਜਿਨ੍ਹਾਂ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਸੀ ਕਿ ਉਹ ਦਿੱਲੀ ਕੂਚ ਜ਼ਰੂਰ ਕਰਨਗੇ, ਫਿਲਹਾਲ ਦੇ ਲਈ ਸ਼ੰਭੂ ਬਾਰਡਰ ਤੋਂ Sarwan Singh Pandher ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ 26 ਜਨਵਰੀ ਤੱਕ ਦਿੱਲੀ ਕੂਚ ਮੁਲਤਵੀ ਕੀਤਾ ਗਿਆ। ਕਿਸਾਨਾਂ ਦਾ ਜੋ ਧਰਨਾ ਪ੍ਰਦਰਸ਼ਨ ਖਨੌਰੀ ਬਾਰਡਰ ਤੇ ਤੇ ਸ਼ੰਭੂ ਤੇ ਲਗਾਤਾਰ ਚੱਲ ਰਿਹਾ ਹੈ। ਕਿਸਾਨ ਆਗੂ ਲਗਾਤਾਰ ਉੱਥੇ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਪਿਛਲੇ 55 ਦਿਨਾਂ ਤੋਂ ਭੁੱਖਣ ਭਾਣੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਉਹਨਾਂ ਦਾ ਮਰਨ ਵਰਤ ਅੱਜ 56ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਹਾਲਾਂਕਿ ਮੈਡੀਕਲ ਸਹੂਲਤ ਲੈਣ ਦੇ ਲਈ ਰਾਜ਼ੀ ਜ਼ਰੂਰ ਹੋਏ ਨੇ, ਪਰ 21 ਜਨਵਰੀ ਦੀ ਤਰੀਕ ਜੋ ਕਿ ਦਿੱਲੀ ਕੂਚ ਦੇ ਲਈ ਤੈਅ ਕੀਤੀ ਗਈ ਸੀ, ਕਿਸਾਨ ਆਗੂ Sarwan Singh Pandher ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਇਸ ਪ੍ਰੋਗਰਾਮ ਨੂੰ ਇਨ ਬਿਨ ਬਰਕਰਾਰ ਰੱਖਿਆ ਜਾਵੇਗਾ। ਹਾਲਾਂਕਿ ਬੁੱਧਵਾਰ ਨੂੰ ਜੋ ਕਿ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਵੀ ਤੈਅ ਹੋਈ ਹੈ, ਕਿਸਾਨ ਮੀਟਿੰਗ ਦੇ ਲਈ ਰਾਜ਼ੀ ਵੀ ਹੋਏ ਨੇ, ਪਰ ਫਿਲਹਾਲ ਸ਼ੰਭੂ ਬਾਰਡਰ ਤੋਂ ਕਿਸਾਨ ਆਗੂ Sarwan Singh Pandher ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਦਿੱਲੀ ਕੂਚ ਦਾ ਪ੍ਰੋਗਰਾਮ ਫਿਲਹਾਲ ਦੇ ਲਈ ਮੁਲਤਵੀ ਕੀਤਾ ਗਿਆ। ਤਾਂ ਪ੍ਰੋਗਰਾਮ ਹੁਣ 26 ਜਨਵਰੀ ਤੱਕ ਮੁਲਤਵੀ ਕੀਤਾ ਗਿਆ। ਹਾਲਾਂਕਿ 26 ਜਨਵਰੀ ਤੋਂ ਬਾਅਦ ਕਿਸਾਨ ਆਪਣੀ ਅਗਲੀ ਰਣਨੀਤੀ ਜੋ ਕਿ ਪ੍ਰੈਸ ਵਾਰਤਾ ਦੇ ਰਾਹੀਂ ਦੱਸ ਸਕਦੇ ਨੇ। ਅਗਲੀ ਰਣਨੀਤੀ ਜੋ ਵੀ ਕਿਸਾਨਾਂ ਦੀ ਹੋਵੇਗੀ 26 ਜਨਵਰੀ ਤੋਂ ਬਾਅਦ ਹੀ ਤੈਅ ਕੀਤੀ ਜਾਵੇਗੀ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬਾਂਸਲ ਖਨੌਰੀ ਬਾਰਡਰ ਤੋਂ ਸਾਡੇ ਨਾਲ ਲਾਈਵ ਅਪਡੇਟ ਸਾਂਝਾ ਕਰਨਗੇ। ਤਾਂ ਰੋਹਿਤ, ਪਹਿਲਾਂ 21 ਜਨਵਰੀ ਦੀ ਤਰੀਕ ਤੈਅ ਸੀ, ਹਾਲਾਂਕਿ ਸਰਵਣ ਸਿੰਘ ਪੰਧੇਰ ਨੇ ਕਿਹਾ ਸੀ ਕਿ ਮੀਟਿੰਗ ਭਾਵੇਂ ਕੇਂਦਰ ਦੇ ਨਾਲ ਹੋ ਰਹੀ ਹੈ ਪਰ ਸਾਡਾ ਪ੍ਰੋਗਰਾਮ ਇਨ ਬਿਨ ਲਾਗੂ ਰਹੇਗਾ। ਕੀ ਕਾਰਨ ਹੋ ਗਏ ਨੇ ਕਿ ਇਸ ਮੁਲਤਵੀ ਇਸ ਮੀਟਿੰਗ ਨੂੰ, ਇਸ ਦਿੱਲੀ ਕੂਚ ਨੂੰ ਕਰਨਾ ਪੈ ਗਿਆ? ਕੀ ਕੁਝ ਕਾਰਨ?
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅਸੀਂ 21 ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਕਰਾਂਗੇ, ਪਰ ਦੂਸਰੇ ਪਾਸੇ ਤਮਾਮ ਕਿਸਾਨ ਹੋਣ, ਤਮਾਮ ਕਿਸਾਨ ਯੂਨੀਅਨਾਂ ਹੋਣ, ਉਹਨਾਂ ਦੇ ਵੱਲੋਂ ਇੱਕ ਚੀਜ਼ ਲਗਾਤਾਰ ਕਹੀ ਜਾ ਰਹੀ ਸੀ ਕਿ ਜਦੋਂ ਇੱਕ ਮੀਟਿੰਗ ਦਾ ਸਮਾਂ ਮਿਲ ਚੁੱਕਾ ਤਾਂ ਅਜਿਹੇ ਦੇ ਵਿੱਚ ਅਜਿਹੀ ਕਾਲ ਦੇਣੀ ਵਾਜਬ ਨਹੀਂ ਲੱਗਦੀ ਹੈ। ਤਾਂ ਇਸ ਤੋਂ ਬਾਅਦ ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਜਿਹੜਾ 21 ਤਰੀਕ ਦਾ ਦਿੱਲੀ ਕੂਚ ਸੀ, ਫਿਲਹਾਲ ਅਸੀਂ ਉਸ ਨੂੰ ਮੁਲਤਵੀ ਕਰਦੇ ਹਾਂ। ਪਰ ਨਾਲ ਦੀ ਨਾਲ ਹੀ ਕੁਝ ਗੱਲਾਂ ਕਹੀਆਂ ਗਈਆਂ ਨੇ ਕਿ ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰਨ ਔਰ ਤਕੜੇ ਹੋ ਕੇ ਜਿਹੜੀ ਲੜਾਈ ਦੇ ਵਿੱਚ ਸਾਥ ਦੇਣ ਔਰ ਤਕੜੇ ਹੋ ਕੇ ਲੜਾਈ ਦੇ ਵਿੱਚ ਅੱਗੇ ਆਉਣ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਕੀ ਸਰਵਣ ਸਿੰਘ ਪੰਧੇਰ ਦੀ ਇਸ ਗੱਲ ਦੇ ਉੱਪਰ ਕੋਈ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾਂਦੀ ਹੈ। ਦੂਸਰੀ ਗੱਲ ਜੋ ਸਰਵਣ ਸਿੰਘ ਪੰਧੇਰ ਵੱਲੋਂ ਕਹੀ ਗਈ ਹੈ ਕਿ ਜਿਹੜਾ ਇਹ ਮੋਰਚਾ ਹੈਗਾ, ਮੋਰਚੇ ਦੇ ਵਿੱਚ ਲਗਾਤਾਰ ਲੜਾਈ ਜਾਰੀ ਹੈਗੀ ਔਰ ਜਿਹੜੀ 14 ਫਰਵਰੀ ਦੀ ਤਰੀਕ ਹੈ ਉਸ ਨੂੰ ਥੋੜਾ ਐਡਵਾਂਸ ਕੀਤਾ ਜਾਵੇ। ਜਿਹੜੀ 14 ਤਰੀਕ ਦੀ ਮੀਟਿੰਗ ਦਿੱਤੀ ਗਈ ਹੈ ਬੇਹੱਦ ਲੇਟ ਹੈ, ਇੰਨੀ ਲੇਟ ਮੀਟਿੰਗ ਨਹੀਂ ਹੋਣੀ ਚਾਹੀਦੀ, ਉਸ ਤੋਂ ਪਹਿਲਾਂ ਕੋਈ ਮੀਟਿੰਗ ਦਾ ਸਮਾਂ ਜਿਹੜਾ ਉਹ ਦੇ ਦੇਣਾ ਚਾਹੀਦਾ। ਤੀਸਰੀ ਚੀਜ਼ ਕਿ ਮੀਟਿੰਗ ਚੰਡੀਗੜ੍ਹ ਦੇ ਅੰਦਰ ਬੁਲਾਈ ਜਾ ਰਹੀ ਹੈ, ਪਰ ਮੀਟਿੰਗ ਦਿੱਲੀ ਦੇ ਵਿੱਚ ਹੋਣੀ ਚਾਹੀਦੀ ਹੈ ਕਿਉਂਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ ਔਰ ਇਹ ਰਾਸ਼ਟਰੀ ਮੁੱਦਾ ਹੈਗਾ, ਕੇਵਲ ਪੰਜਾਬ ਦਾ ਜਾਂ ਹਰਿਆਣੇ ਦਾ ਮੁੱਦਾ ਨਹੀਂ ਹੈ। ਬਹੁਤ ਸਾਰੇ ਕਿਸਾਨ ਅਜਿਹੇ ਨੇਗੇ ਜਿਹੜੇ ਦੇਸ਼ ਦੀਆਂ ਵੱਖ-ਵੱਖ ਸਟੇਟਾਂ ਚੋਂ ਆਉਂਦੇ ਨੇ, ਕੇਰਲਾ ਹੋਵੇ, ਮੱਧ ਪ੍ਰਦੇਸ਼ ਹੋਵੇ, ਕਰਨਾਟਕਾ ਹੋਵੇ, ਤਮਿਲਨਾਡੂ ਹੋਵੇ, ਪੱਛਮੀ ਬੰਗਾਲ ਹੋਵੇ, ਉਸ ਏਰੀਏ ਤੋਂ ਵੀ ਬਹੁਤ ਸਾਰੇ ਕਿਸਾਨ ਨੇ ਜਿਹੜੇ ਇਸ ਮੀਟਿੰਗਾਂ ਦਾ ਹਿੱਸਾ ਬਣਨ ਦੇ ਲਈ।
ये भी कॉरपोरेट ने बनाए हैं खेती मंडी को खत्म करने के लिए। इनके जो दिशा होगी इन तीन दिशाओं में जाएंगे। गांवों से मार्च करते हुए अपने तौर से किसान किसान संगठन जो अलग अलग है वो डिसाइड कर लेंगे जिला ब्लॉक लेवल पर भी किस तरह के उनके कार्यक्रम होंगे। तो ये दिशा हम लोग तय करेंगे अपने 26 का जो देशव्यापी लाखों ट्रैक्टर जो निकल।
ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਸ ਬਾਬਤ ਐਲਾਨ ਕੀਤਾ ਗਿਆ ਹੈ। ਸਹਿਯੋਗੀ ਰੋਹਿਤ ਬਾਂਸਲ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਤਾਂ ਰੋਹਿਤ, ਜਿਸ ਤਰੀਕੇ ਨਾਲ ਇਸ ਐਲਾਨ ਨੂੰ ਮੁਲਤਵੀ ਕੀਤਾ ਗਿਆ, ਹਾਲਾਂਕਿ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਮੀਟਿੰਗ ਬਾਰੇ ਵੀ ਜ਼ਿਕਰ ਕੀਤਾ ਗਿਆ, ਹਾਲਾਂਕਿ ਕੇਂਦਰ ਦਾ ਜਦੋਂ ਸੱਦਾ ਆਇਆ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਵੀ ਆਪਣੀ ਮੈਡੀਕਲ ਸਹੂਲਤ ਲੈਣ ਦੇ ਲਈ ਰਾਜ਼ੀ ਹੋਏ ਨੇ, ਕੋਈ ਕੁਝ ਸਹਿਮਤੀ ਇਸ ਵਾਰ ਬਣ ਸਕਦੀ ਹੈ?
ਹਾਂ ਬਿਲਕੁਲ ਬਿਲਕੁਲ, ਜਿਸ ਤਰੀਕੇ ਦੇ ਨਾਲ ਫਿਲਹਾਲ ਦਾ ਇਹ ਕਹੀਏ ਕਿ ਅੰਦੋਲਨ ਮੁਲਤਵੀ ਕਰ ਦਿੱਤਾ ਗਿਆ, ਕਿਸਾਨ ਆਗੂ ਮੇਰੇ ਨਾਲ ਜੁੜ ਕੇ। ਸਰ, ਕਿਵੇਂ ਦੇਖਦੇ ਹੋ? ਪਹਿਲਾਂ ਸਵੇਰੇ ਕਿਹਾ ਗਿਆ ਸੀ ਕਿ ਜਿਹੜਾ ਅੰਦੋਲਨ ਉਸੇ ਤਰੀਕੇ ਦੇ ਨਾਲ ਸਟੈਂਡ ਬਾਏ ਹੈ, ਪਰ ਹੁਣ ਜਿਹੜੀ 21 ਤਰੀਕ ਦੀ ਮੀਟਿੰਗ ਉਸ ਨੂੰ ਮੁਲਤਵੀ ਕਰ ਦਿੱਤਾ ਹੈ।
ਵੇਖੋ, ਮੇਰੀ ਜਿਹੜੀ ਅਪੀਲ ਹੈਗੀ, ਸਾਡੇ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਸੀ ਦੋਨੇ ਫੋਰਮ ਵੱਲੋਂ, 121 ਵਾਲਾ ਜਿਹੜਾ ਇੱਧਰ ਅਸੀਂ ਜਥਾ ਮਰਮਰ ਤੇ ਵਹਾਇਆ ਸੀਗਾ, ਉਹ ਕੱਲ ਅਸੀਂ ਡੱਲੇਵਾਲ ਸਾਹਿਬ ਦੀ ਅਪੀਲ ਤੇ ਉਹ ਵਾਪਸ ਲਿਆਏ ਸੀ, ਉਹਨਾਂ ਦਾ ਮਰਵਰਤ ਖਲਵਾਤਾ ਸੀਗਾ। ਦੂਜਾ ਜਿਹੜਾ 21 ਤਰੀਕ ਨੂੰ ਅਸੀਂ ਜਥਾ ਤੋਰਨਾ ਸੀਗਾ, ਉਹ ਵੀ ਸਾਡੀ ਲਗਭਗ ਅੰਦਰ ਸਹਿਮਤੀ ਸੀਗੀ ਵਾਪਸ ਕਰਕੇ, ਕਿਉਂਕਿ ਮੀਟਿੰਗ ਆ ਗਈ ਹੈ, ਮੀਟਿੰਗ ਦੇ ਉਹ ਤਾਂ ਕੋਈ ਜਾਣੀ ਤੁਕ ਨਹੀਂ ਰਹਿੰਦੀ, ਉਹ ਵੀ ਸਾਡੇ ਜਿਹੜੇ ਵਾਪਸ ਹੋ ਗਿਆ। ਜਿਹੜਾ ਰਹਿ ਗਿਆ 26 ਵਾਲਾ ਪ੍ਰੋਗਰਾਮ ਸਾਡਾ ਟਰੈਕਟ ਵਾਲਾ, ਉਹ ਸਾਡਾ ਸਟੈਂਡ ਕਰਦਾ, ਉਹ ਅਸੀਂ ਕਰਾਂਗੇ, ਪੂਰੇ ਭਾਰਤ 'ਚ ਕਰਾਂਗੇ। ਤਾਂ ਉਹਦੇ ਵਿੱਚੋਂ ਜਿਹੜਾ ਸਾਡਾ ਸੈਲੋ ਵਾਲੇ ਦਫ਼ਤਰ, ਮੌਲਾਂ ਦੇ, ਤਾਂ ਜਿਹੜੇ ਅਸੀਂ ਟਰੈਕਟ ਖੜਾਉਣ ਵਾਲਾ ਸਿਸਟਮ ਦਿੱਤਾ ਸੀ ਵੀ ਜਿਹੜੇ ਨੇੜੇ ਪਿੰਡ ਆ ਕੇ ਸਾਰੇ ਟਰੈਕਟ ਵੱਡੇ ਰੋਡਾਂ ਤੇ ਉਹ ਅਸੀਂ ਖੜਾਵਾਂਗੇ, ਉਹ ਪ੍ਰੋਗਰਾਮ ਸਾਡੇ ਸਟੈਂਡ ਕਰਦਾ, ਉਹ ਅਸੀਂ 26 ਨੂੰ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਪਤਾ।
ਜਿਹੜਾ ਸਰਵਣ ਪੰਧੇਰ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਕੁਝ ਖਾਣ, ਖਾ ਪੀ ਕੇ ਤਕੜੇ ਹੋ ਕੇ ਮੀਟਿੰਗ ਜਾਣ, ਕਿ ਹੁਣ ਮਰਨ ਵਰਤ ਖਤਮ ਕੀਤਾ ਜਾਊਗਾ?
ਚਲੋ ਇਹ ਇਸ਼ੂ ਇਹ ਸਾਡੇ ਦੋਨੇ ਫੋਰਮਾਂ ਦਾ ਵਿਚਾਰ ਹੈ, ਜੇ ਉਹਨਾਂ ਦੀ ਨਿੱਜੀ ਰਾਏ ਆਈ ਹੈ ਤਾਂ ਇਹ ਤੇ ਵਿਚਾਰ ਕਰ ਸਕਦੇ।
ਕੀ ਮਤਭੇਦ ਆ ਗਏ ਨੇ ਮੋਰਚਿਆਂ ਦੇ ਵਿੱਚ? ਇਸ ਤਰ੍ਹਾਂ ਦੇ ਬਿਆਨਬਾਜ਼ੀ ਜਦੋਂ ਅਲੱਗ ਹੋ ਕੇ ਦੇਣ ਲੀਡਰ, ਜਦੋਂ ਮੋਰਚਾ ਸਿਖਰਾਂ ਤੇ ਹੋਵੇ, ਤਾਂ ਕੀ ਵਿਚਾਰਕ ਮਤਭੇਦ ਨੇ?
ਨਹੀਂ, ਇਹ ਤਾਂ ਰਾਏ ਵਧੀਆ ਆਈ ਆ, ਉਹਨਾਂ ਦੀ ਰਾਏ ਵਧੀਆ, ਇਹ ਤੇ ਕਾਹਦੇ ਮਤਭੇਦ ਹੈ, ਇਹ ਤੇ ਵਿਚਾਰ ਕੇ ਮੀਟਿੰਗ ਦੇ ਵਿੱਚ ਗੱਲ ਕਰਨੀ।
ਮਤਭੇਦ ਤਾਂ ਇਹ ਹੈ ਨਾ ਜੀ, ਕਿਉਂਕਿ ਜਦੋਂ ਮੀਟਿੰਗ ਦੇ ਲਈ 14 ਤਰੀਕ ਫਾਈਨਲ ਹੁੰਦੀ ਹੈ, ਸਾਰੇ ਸਾਂਝੀ ਕਰਦੇ ਹੋ, ਬਾਅਦ ਚੋਂ ਅੱਜ ਉਹ ਕਹਿ ਰਹੇ ਨੇ ਕਿ ਮੀਟਿੰਗ ਐਡਵਾਂਸ ਹੋਣੀ ਚਾਹੀਦੀ ਹੈਗੀ।
2 ਦਿਨਾਂ ਬਾਅਦ ਜਿਹੜੇ
ਬਿਲਕੁਲ, ਉਹਨਾਂ ਨੇ ਮੀਟਿੰਗ
ਕੱਲ ਸਵੇਰ
ਬਿਆਨ ਨੇ ਬਦਲ ਗਏ।
ਦਾ ਵੀ ਕਿਹਾ ਉਹਨਾਂ ਨੇ।
ਤੱਕ ਉਹਨਾਂ ਦੇ ਵੱਲੋਂ ਬਾਈਟ ਜਾਰੀ ਕੀਤੀ ਜਾਂਦੀ ਹੈ ਕਿ 21 ਤਰੀਕ ਦਾ ਪ੍ਰੋਗਰਾਮ ਸਟੈਂਡ ਤੇ ਹੈ, ਪਰ ਵਾਪਸ ਲੈ ਲਿਆ ਜਾਂਦਾ।
ਨਹੀਂ, ਜੇ ਉਹ ਐਡਵਾਂਸ ਅਸੀਂ ਤਾਂ ਕਹਿੰਦੇ ਵੀ ਅੱਜ ਰਾਤ ਨੂੰ ਕਰ ਲਏ ਜਾਂ ਕੱਲ੍ਹ ਨੂੰ ਕਰ ਲਏ, ਮੀਟਿੰਗ ਦਾ ਤਾਂ ਕੋਈ ਰੌਲਾ ਨਹੀਂਗਾ। ਜਿਹੜੀ 14 ਵਾਲੀ ਉਹ ਤੈਅ ਹੋ ਚੁੱਕੀ ਹੈ ਜਿਹੜੀ ਗੱਲ ਤੇ, ਉਹ ਤੇ ਸਟੈਂਡ ਕਰਦੇ ਆ। ਹਾਂ, ਅਗਰ ਅਪੀਲ ਕੀਤੀ ਹੈ ਨਾ, ਇਹ ਜਿਹੜੇ ਸਾਡੇ ਫੋਰਮਾਂ ਤੋਂ ਬਾਹਰ ਆਗੂ ਨੇ ਉਹਨਾਂ ਨੇ ਵੀ ਅਪੀਲ ਕੀਤੀ ਹੈ, ਉਹਨਾਂ ਨੇ ਵੀ ਚਿੱਠੀਆਂ ਲਿਖੀਆਂ, ਜੇ ਕੇਂਦਰ ਛੇਤੀ ਕਰ ਲੇ ਤਾਂ ਸਮਾਂ ਛੇਤੀ ਵਧੀਆ। ਅਸੀਂ ਤਾਂ ਮੀਟਿੰਗ ਤੋਂ ਤਾਂ ਕਦੇ ਨਹੀਂ ਭੱਜੇ, ਜੇ ਉਹਨਾਂ ਦੀ ਅਪੀਲ ਹੈ, ਅਪੀਲ ਦੀ ਤਾਂ ਅਸੀਂ ਸਵਾਗਤ ਕਰਦੇ ਹਾਂ।
ਮਰਨ ਵਰਤ ਖੋਲ੍ਹਿਆ ਜਾਊਗਾ ਹੁਣ ਜੀ, ਜਿਵੇਂ ਕਹਿ ਰਹੇ
ਨਹੀਂ ਹੁਣ
ਨਹੀਂ, ਦੇਖੋ ਡੱਲੇਵਾਲ ਸਾਹਿਬ ਨੂੰ ਪਹਿਲਾਂ ਤਾਂ ਡਰਿਪ ਤੇ ਮਸਾਂ ਮਨਾਇਆ, ਉਹ ਮੈਨੂੰ ਪਤਾ ਨਾ ਸਾਰੀ ਮਜਬੂਰੀ ਦਾ, ਉਹਨਾਂ ਦੀ ਜਿਹੜਾ ਫੈਸਲਾ ਲੈ ਲੈਂਦੇ ਨੇ ਉਹ ਕੋਈ ਲਚਕ ਫੈਸਲਾ ਨਹੀਂ ਲੈਂਦੇ।
ਨੇ ਮੀਟਿੰਗ ਕਰੋ ਦੀ।
ਨਹੀਂ ਫਿਰ ਪੰਧੇਰ ਸਾਹਿਬ ਦਾ ਬਿਆਨ ਦੱਸੋਗੇ ਡੱਲੇਵਾਲ ਸਾਹਿਬ ਨੂੰ ਜਾ ਕੇ ਕਿ ਇਸ ਤਰ੍ਹਾਂ ਦੀ ਅਪੀਲ ਆਈ ਹੈ ਸ਼ੰਭੂ ਮੋਰਚੇ ਤੋਂ ਕਿਸਾਨਾਂ ਦੀ, ਉਹ ਵੀ ਤੁਹਾਡਾ ਇੱਕ ਨਾਲ ਮੋਰਚਾ ਹੈ।
ਨਹੀਂ, ਉਹਨਾਂ ਦਾ ਸਵਾਗਤ ਕਰਦੇ ਜੇ ਪੰਧੇਰ ਸਾਹਿਬ ਨੇ ਅਪੀਲ ਕੀਤੀ ਹੈ, ਕਿਸੇ ਸੋਚ ਸਮਝ ਕੇ ਕੀਤੀ ਹੈ, ਉਹ ਅਸੀਂ ਮੀਟਿੰਗ 'ਚ ਵੀ ਬੈਠਾਂਗੇ, ਅਸੀਂ ਫੋਰਮ ਦੇ ਮੀਟਿੰਗ ਕਰਦੇ ਹਾਂ, ਤਾਂ ਉਸ 'ਤੇ ਮੈਂ ਕਹਿੰਦਾ ਇਕੱਲੇ ਪੰਧੇਰ ਤਾਂ ਸਾਡੇ ਫੋਰਮ ਦਾ ਹਿੱਸਾ ਹੈ, ਉਹ ਤਾਂ ਅਸੀਂ ਇਕੱਠੇ ਲੜ ਰਹੇ ਹਾਂ ਬਾਰਾਂ ਦੇ।
ਬਿਲਕੁਲ।
ਅਪੀਲ ਕੀਤੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।
Sarwan Singh Pandher ਪਹਿਲਾਂ ਵੀ ਇਦਾਂ ਦੇ ਬਿਆਨ ਦੇ ਦਿੰਦੇ ਨੇ ਇਕੱਲੇ ਤੌਰ ਤੇ ਇੰਡੀਵਿਜੂਅਲੀ, ਬਾਅਦ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਬਾਅਦ ਚ ਮੀਟਿੰਗ ਕਰਕੇ ਉਹਦਾ ਸੌਰਟ ਆਊਟ ਕਰਦੇ ਹੋ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਹਿੰਦਾ ਸਾਰੇ ਸਹਿਮਤ, ਅਸੀਂ 2 ਵਜੇ ਆ ਵੀ ਫੋਰਮ ਦੀ ਸਾਰੀ ਮੀਟਿੰਗ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਸਰ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਡਿਸਾਈਡ ਕੀਤਾ ਜਾਏਗਾ ਜੀ?
ਸੀ ਇਹ ਜਿਹੜੇ ਸਾਫ਼ ਤੌਰ ਦੇ ਉੱਤੇ।
ਦੇਖੋ ਮੀਟਿੰਗ ਸਾਡੇ ਜਿਹੜਾ ਪ੍ਰੋਗਰਾਮ ਹੈ 26 ਵਾਲਾ, ਅਸੀਂ ਉਸ 'ਤੇ ਵਿਚਾਰ ਕਰ ਰਹੇ ਹਾਂ।
2 ਵਜੇ ਦੀ ਜਿਹੜੀ ਮੀਟਿੰਗ ਕਰਨ ਜਾ ਰਹੇ ਹੋ, ਕੀ ਕੀ ਚੀਜ਼ਾਂ ਨੂੰ ਲੈ ਖਾਸ ਤਰੀਕੇ ਦੇ ਨਾਲ ਕੋਈ ਰੂਪਰੇਖਾ ਬਦਲੀ ਜਾਏਗੀ 26 ਦੇ ਪ੍ਰੋਗਰਾਮ ਦੀ? ਹੁਣ
ਨਹੀਂ, ਕੋਈ ਰੂਪਰੇਖਾ ਨਹੀਂ ਬਦਲਦੀ, ਰੂਪਰੇਖਾ ਉਹੀ ਹੈ ਜੋ ਸਾਡੀ ਤੈਅ ਹੋਈ ਹੈ ਦੋਨੇ ਫੋਰਮਾਂ ਦੀ।
21 ਤਰੀਕ ਦਾ ਅੱਜ ਪ੍ਰੋਗਰਾਮ ਜਿਹੜਾ ਕੈਂਸਲ ਕਰ ਦਿੱਤਾ ਗਿਆ ਹੈਗਾ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤਮਾਮ ਫਾਰਮਾਂ ਵੀ ਕਹਿ ਰਹੀਆਂ ਸੀ ਕਿ ਕਿਉਂਕਿ ਇੱਕ ਮੀਟਿੰਗ ਦਾ ਦੌਰ ਸ਼ੁਰੂ ਹੋ ਗਿਆ, ਤਾਂ ਜੇ ਇਹਦੇ ਵਿੱਚ ਹੁਣ ਕੂਚ ਕਰਨ ਦੀ ਜ਼ਰੂਰਤ ਨਹੀਂ ਬਚਦੀ ਹੈ।
ਨਹੀਂ, ਇਹ ਪੰਧੇਰ ਸਾਹਿਬ ਦਾ ਵਧੀਆ ਫੈਸਲਾ ਹੈ। ਜਦੋਂ ਮੀਟਿੰਗ ਹੀ ਆ ਗਈ, ਮੈਨੂੰ ਲੱਗਦਾ ਵਧੀਆ ਫੈਸਲਾ ਉਹਨਾਂ ਨੇ ਕਰ ਲਿਆ। ਉਹਨੇ
ਡੱਲੇਵਾਲ ਸਾਹਿਬ ਨਾਲ ਗੱਲ ਕਰੋਗੇ ਕਿ ਜਿਹੜਾ ਉਧਰੋਂ ਇੱਕ ਸ਼ੰਭੂ ਮੋਰਚੇ ਦੇ ਵੱਲੋਂ ਫੈਸਲਾ ਆਇਆ ਹੈਗਾ ਕਿ ਸਾਡੀ ਅਪੀਲ ਹੈ ਕਿ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਜਾਵੇ?
ਡੱਲੇਵਾਲ ਸਾਹਿਬ ਨਾਲ ਜੋ ਭਾਰਤ 'ਚੋਂ ਜੋ ਸਾਡੇ ਵਿਰੋਧ 'ਚ ਬੋਲਦੇ ਆ, ਜੋ ਹਮਾਇਤ 'ਚ ਬੋਲਦੇ ਆ, ਸਾਰੀ ਡਿਸਕਸ ਕਰਦੇ ਆ, ਉਹ ਸਾਰੀ ਇੱਕ ਇੱਕ ਗੱਲ ਦੀ ਅਸੀਂ ਵਿਚਾਰ ਕਰਦੇ ਹਾਂ, ਕੋਈ ਰੌਲਾ।
ਤਾਂ ਇੱਕ ਇੱਕ ਗੱਲ ਤੇ ਕਹਿੰਦੇ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਦੋਹਾਂ ਫੋਰਮਾਂ ਦੀ ਜਿਹੜੀ ਮੀਟਿੰਗ ਹੋਣੀ ਆ, ਉਹਨਾਂ ਦੇ ਵਿੱਚ ਗੱਲਬਾਤ ਹੈ ਜਿਹੜੀ ਉਹ ਕੀਤੀ ਜਾਏਗੀ। ਔਰ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਰਹਿੰਦਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਕੋਈ ਵੀ ਫੈਸਲੇ ਹੋਣ ਉਹ ਮੀਟਿੰਗਾਂ ਦੇ ਵਿੱਚ ਲਏ ਜਾਂਦੇ ਨੇ ਔਰ ਮੀਟਿੰਗਾਂ ਦੇ ਵਿੱਚ ਪਹਿਲਾਂ ਇੱਕ ਸਰਬਸੰਮਤੀ ਬਣਾਈ ਜਾਂਦੀ ਹੈ, ਉਸ ਤੋਂ ਬਾਅਦ ਕੋਈ ਫਾਈਨਲ ਫੈਸਲਾ ਲਿਆ ਜਾਂਦਾ ਹੈ। ਜੀ ਕੁਲਵਿੰਦਰ।
ਤਾਂ ਬਿਲਕੁਲ ਰੋਹਿਤ, ਜਿਸ ਤਰੀਕੇ ਨਾਲ ਇਸ ਵਕਤ ਤੁਸੀਂ ਖਨੌਰੀ ਬਾਰਡਰ ਤੇ ਮੌਜੂਦ ਹੋ, ਹਾਲਾਂਕਿ ਮੀਟਿੰਗ ਫਿਲਹਾਲ ਦੇ ਲਈ ਜੋ ਇਹ ਕੂਚ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਗਿਆ ਹੈ, ਪਰ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਤੇ ਜੋ ਮੈਡੀਕਲ ਟੀਮਾਂ ਲੱਗੀਆਂ ਹੋਈਆਂ ਨੇ, ਕੀ ਉਹਨਾਂ ਦੀ ਸਿਹਤ ਨੂੰ ਲੈ ਕੇ ਸਥਿਤੀ ਬਣੀ ਹੋਈ ਹੈ, ਕਿਵੇਂ ਦੀ ਉਹਨਾਂ ਦੀ ਸਿਹਤ ਇਸ ਵਕਤ ਹੈ?
ਦੇਖੋ, ਸਿਹਤ ਦਾ ਜ਼ਿਕਰ ਕਰੀਏ ਤਾਂ ਪਹਿਲਾਂ ਦੇ ਮੁਕਾਬਲੇ ਕਾਫੀ ਬਦਲਾਅ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸਰਸਾ ਸਾਹਿਬ ਨਾਲ, ਸਰਸਾ ਸਾਹਿਬ, ਸਿਹਤਾਂ ਕਿਵੇਂ ਨੇ ਡੱਲੇਵਾਲ ਸਾਹਿਬ ਦੀਆਂ?
ਸਿਹਤ ਠੀਕ ਹੈ,
ਤੁਸੀਂ ਅੱਜ ਮਿਲ ਕੇ ਆਏ ਹੋ, ਪਹਿਲਾਂ ਦੇ ਮੁਕਾਬਲੇ ਕੋਈ ਫਰਕ ਨਜ਼ਰ ਆਉਂਦਾ ਹੈਗਾ?
ਕੋਈ ਲੱਗਦਾ ਹੈ ਮਤਲਬ ਕਿ ਜਿਸ ਤਰ੍ਹਾਂ ਚਿਹਰੇ ਦੇ ਉੱਤੇ ਮਤਲਬ ਕਿ ਹੁੰਦਾ ਫਰਕ ਹੁੰਦਾ।
ਡਾਕਟਰੀ ਟੀਮਾਂ ਦੇ ਵੱਲੋਂ ਟ੍ਰੀਟਮੈਂਟ ਹੁਣ ਸ਼ੁਰੂ ਕਰ ਦਿੱਤਾ ਗਿਆ। ਦੂਸਰੇ ਪਾਸੇ ਸ਼ੰਭੂ ਮੋਰਚੇ ਤੋਂ ਇੱਕ ਅਪੀਲ ਹੋਰ ਆ ਗਈ ਹੈ ਕਿ ਮਰਨ ਵਰਤ ਖਤਮ ਕਰਕੇ ਤਕੜੇ ਹੋ ਕੇ ਲੜਨਾ ਚਾਹੀਦਾ ਸਾਨੂੰ।
ਨਹੀਂ, ਸ਼ੰਭੂ ਮੋਰਚੇ ਤੋਂ ਵੀ ਜਿਹੜੀ ਵੀ ਤੇ ਅਸੀਂ ਮੀਟਿੰਗ ਕਰਦੇ ਹਾਂ, ਸਾਰਾ ਜੋ ਵੀ ਉੱਥੋਂ ਅਪੀਲ ਆਈ ਆ, ਸੋ ਸਾਰੇ ਅਸੀਂ ਰਲ ਕੇ ਚੱਲ ਰਹੇ ਹਾਂ ਸ਼ੰਭੂ ਮੋਰਚੇ ਤੋਂ ਤੇ ਅਸੀਂ ਸਾਰੇ ਰਲ ਕੇ ਚੱਲ ਰਹੇ ਹਾਂ।
ਦੂਸਰਾ ਇੱਕ ਗੱਲ ਚੱਲ ਰਹੀ ਸੀ ਕਿ ਡੱਲੇਵਾਲ ਸਾਹਿਬ ਨੂੰ ਉਸ ਜਗ੍ਹਾ ਤੋਂ ਸ਼ਿਫਟ ਕਰਕੇ ਇੱਧਰ ਖੁੱਲ੍ਹੇ ਗਰਾਊਂਡ 'ਚ ਲਿਆਂਦਾ ਜਾਏਗਾ, ਉਸ ਚੀਜ਼ ਨੂੰ ਲੈ ਕੇ ਕੋਈ ਵਿਚਾਰ ਚਰਚਾ ਹਾਲੇ ਤੱਕ ਹੋਈ ਹੈ?
ਉਹ ਚੱਲ ਰਹੀ ਆ, ਡਾਕਟਰਾਂ ਦੀ ਰਾਏ ਆ ਤੇ ਇੱਧਰ ਕੋਈ ਕਮਰਾ ਕੁਮਰਾ ਬਣਾ ਕੇ ਤੇ ਕਿੱਥੇ ਮਤਲਬ ਕਿ ਉਹਨਾਂ ਨੂੰ ਧੁੱਪ ਜਿਹੜੀ ਆ ਉਹ ਜ਼ਰੂਰੀ ਆ ਸਰੀਰ ਵਾਸਤੇ, ਧੁੱਪ ਜਿਹੜੀ ਆ ਤੰਦਰੁਸਤ ਵਾਸਤੇ ਧੁੱਪ ਜਿਹੜੀ ਆ ਚਾਹੀਦੀ ਆ, ਜਿਸ ਕਰਕੇ ਇੱਥੇ ਤਿਆਰੀ ਕੀਤੀ ਜਾ ਰਹੀ ਆ। ਹੁਣ ਵੇਖਦੇ ਆ ਵਿਚਾਰ ਕਰਕੇ ਵੀ ਕੋਈ ਜਗ੍ਹਾ ਐਸੀ ਤਿਆਰ ਕਰਕੇ ਤੇ ਉੱਥੇ ਉਹਨਾਂ ਨੂੰ ਲਿਆਂਦਾ ਜਾਵੇ ਜਿੱਥੇ ਧੁੱਪ ਜਿਹੜੀ ਆ ਉਹ ਜ਼ਰੂਰੀ ਹੈ।
ਅੱਜ ਹੀ ਸ਼ਿਫਟ ਕਰ ਦਿੱਤਾ ਜਾਏਗਾ?
ਨਹੀਂ, ਦੇਖੋ ਜੇ ਤਿਆਰ ਕਰਕੇ ਤਿਆਰੀ ਕਰਕੇ ਲਿਆਂਦਾ ਜਾਏਗਾ, ਸ਼ਾਇਦ ਅੱਜ ਨਾ ਹੋ ਸਕੇ।
ਅੱਜ ਜਾਂ ਕੱਲ੍ਹ 'ਚ?
ਹਾਂ, ਦੇਖੋ ਬਸ ਤਿਆਰੀ ਹੋ ਰਹੀ ਹੈ।
ਤਾਂ ਤਿਆਰੀ ਕੀਤੀ ਜਾ ਰਹੀ ਹੈ ਔਰ ਸਿਹਤਾਂ ਪਹਿਲਾਂ ਦੇ ਮੁਕਾਬਲੇ ਕਹਿੰਦੇ ਠੀਕ ਨੇਗੇ, ਔਰ ਕਿਉਂਕਿ ਟ੍ਰੀਟਮੈਂਟ ਮੈਡੀਕਲ ਸ਼ੁਰੂ ਹੋ ਚੁੱਕਿਆ ਅਜਿਹੇ ਦੇ ਵਿੱਚ ਹੁਣ ਦਵਾਈਆਂ ਵੀ ਦਿੱਤੀ ਜਾ ਰਹੀਆਂ ਉਹਨਾਂ ਡ੍ਰਿਪ ਦੇ ਜ਼ਰੀਏ, ਗਲੂਕੋਜ਼ ਹੋਵੇ ਚਾਹੇ ਬਾਕੀ ਚੀਜ਼ਾਂ ਹੋਣ, ਉਸ ਦਾ ਵੀ ਜਿਹੜਾ ਕਹ ਲਈਏ ਕਿ ਅਸਰ ਆ ਉਹ ਸਰੀਰ ਤੇ ਕਿਤੇ ਨਾ ਕਿਤੇ ਦਿਖਾਈ ਦਿੰਦਾ ਜੀ।
ਜੀ ਠੀਕ ਹੈ ਰੋਹਿਤ ਜੀ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਇਸ ਖਬਰ ਤੇ ਵਿਸਥਾਰ ਦੇ ਨਾਲ ਸਾਂਝਾ ਕੀਤੀ ਹੈ। ਹਾਲਾਂਕਿ ਉਮੀਦ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਹੁਣ ਮੈਡੀਕਲ ਸੇਵਾ ਲੈ ਰਹੇ ਨੇ, ਮੈਡੀਕਲ ਸਹੂਲਤ ਲੈ ਰਹੇ ਨੇ, ਉਹਨਾਂ ਦੀ ਸਿਹਤ ਜਲਦੀ ਜਲਦੀ ਉਹ ਰਿਕਵਰ ਕਰਨ। ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦਾ ਇਹ ਸੱਦਾ ਆਇਆ ਹੈ, ਗੱਲਬਾਤ ਕਿਸਾਨਾਂ ਦੀ ਜ਼ਰੂਰ ਨਿਬੜੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਸਭ ਤੋਂ ਵੱਡਾ ਤੇ ਅਹਿਮ ਅਪਡੇਟ ਆ ਰਿਹਾ ਹੈ ਕਿ ਕਿਸਾਨਾਂ ਦਾ ਜੋ ਦਿੱਲੀ ਕੂਚ ਦਾ ਕੱਲ ਦਾ ਪ੍ਰੋਗਰਾਮ ਸੀ, ਫਿਲਹਾਲ ਦੇ ਲਈ ਉਸ ਨੂੰ ਮੁਲਤਵੀ ਕੀਤਾ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜਿਨ੍ਹਾਂ ਦੇ ਵੱਲੋਂ ਪ੍ਰੈਸ ਵਾਰਤਾ ਦੇ ਜ਼ਰੀਏ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ ਕਿ ਫਿਲਹਾਲ ਦੇ ਲਈ 26 ਜਨਵਰੀ ਤੱਕ ਇਸ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਗਿਆ। ਹਾਲਾਂਕਿ 21 ਜਨਵਰੀ ਨੂੰ ਕਿਸਾਨਾਂ ਦੇ ਵੱਲੋਂ ਤੈਅ ਕੀਤਾ ਗਿਆ ਸੀ ਕਿ ਦਿੱਲੀ ਕਿਸਾਨਾਂ ਦਾ ਜੱਥਾ ਮੁੜ ਕੂਚ ਕਰੇਗਾ, ਪਰ ਫਿਲਹਾਲ ਦੇ ਲਈ 26 ਜਨਵਰੀ ਤੱਕ ਇਸ ਪ੍ਰੋਗਰਾਮ ਨੂੰ ਕਿਸਾਨਾਂ ਦੇ ਵੱਲੋਂ ਟਾਲ ਦਿੱਤਾ ਗਿਆ ਹੈ, ਇਸ ਪ੍ਰੋਗਰਾਮ ਨੂੰ ਕਿਸਾਨਾਂ ਦੇ ਵੱਲੋਂ ਮੁਲਤਵੀ ਕੀਤਾ ਗਿਆ। ਲਗਾਤਾਰ ਕਿਸਾਨ ਆਪਣੇ ਹੱਕ ਦੀ ਮੰਗਾਂ ਦੇ ਲਈ ਡਟੇ ਹੋਏ ਨੇ। ਹਾਲਾਂਕਿ ਜ਼ਿਕਰ ਵਾਰ-ਵਾਰ ਕੀਤਾ ਜਾ ਰਿਹਾ ਹੈ ਕਿ ਜਿੰਨਾ ਟਾਈਮ ਕੇਂਦਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਓਨਾ ਟਾਈਮ ਇਹ ਜੋ ਲੜਾਈ ਅਸੀਂ ਲੜਦੇ ਰਵਾਂਗੇ, ਇਹ ਮੋਰਚਾ ਅਸੀਂ ਫਤਿਹ ਕਰਕੇ ਹੀ ਘਰ ਪਰਤਾਂਗੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ 55 ਦਿਨਾਂ ਤੋਂ ਭੁੱਖਣ ਭਾਣੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ, ਅੱਜ ਉਹਨਾਂ ਦਾ ਮਰਨ ਵਰਤ 56ਵੇਂ ਦਿਨ ਦੇ ਵਿੱਚ ਦਾਖਲ ਹੋਇਆ। ਤਾਂ ਜਗਜੀਤ ਸਿੰਘ ਡੱਲੇਵਾਲ ਹੁਣ ਮੈਡੀਕਲ ਸਹੂਲਤ ਲੈਣ ਦੇ ਲਈ ਰਾਜ਼ੀ ਵੀ ਹੋ ਗਏ ਨੇ ਤੇ ਉੱਥੇ ਹੀ ਜੋ ਰਜਿੰਦਰਾ ਹਸਪਤਾਲ ਦੀ 25 ਤੋਂ 30 ਡਾਕਟਰਾਂ ਦੀ ਟੀਮ ਹੈ ਤਾਇਨਾਤ ਕੀਤੀ ਗਈ ਹੈ, ਉਹਨਾਂ ਦੀ ਸਿਹਤ ਦੀ ਜਾਂਚ ਕਰ ਰਹੀ ਹੈ। ਹਾਲਾਂਕਿ 4 ਡਾਕਟਰ ਨੇ ਜੋ ਹਰ ਵਕਤ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਮੌਜੂਦ ਰਹਿੰਦੇ ਨੇ। ਤੇ ਉਥੇ ਫਿਲਹਾਲ ਦੇ ਲਈ ਇਹ ਅਹਿਮ ਅਪਡੇਟ ਜੋ ਕਿ ਆ ਰਿਹਾ ਹੈ, ਸ਼ੰਭੂ ਮੋਰਚੇ ਤੋਂ ਐਲਾਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤਾ ਗਿਆ ਹੈ ਕਿ ਜੋ ਦਿੱਲੀ ਕੂਚ ਦਾ ਪ੍ਰੋਗਰਾਮ ਸੀ 21 ਜਨਵਰੀ ਦਾ, ਫਿਲਹਾਲ ਦੇ ਲਈ ਉਸ ਨੂੰ ਮੁਲਤਵੀ ਕੀਤਾ ਗਿਆ ਤੇ 26 ਜਨਵਰੀ ਤੱਕ ਇਸ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਹੀ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਉਲੀਕੀ ਜਾਵੇਗੀ, ਕਿਉਂਕਿ ਕੇਂਦਰ ਦੇ ਵੱਲੋਂ ਵੀ ਇੱਕ ਵਾਰ ਸੱਦਾ ਮੀਟਿੰਗ ਦੇ ਲਈ ਆ ਚੁੱਕਿਆ।